ਸਾਡੇ ਨਾਲ ਕਿਸਾਨ ਆਗੂ Sarwan Singh Pandher ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਪੰਧੇਰ ਸਾਹਿਬ, ਕਿਸ ਤਰੀਕੇ ਦੀਆਂ ਅੱਜ ਤਿਆਰੀਆਂ ਚੱਲ ਰਹੀਆਂ ਨੇ? ਇੱਕ ਸੌ ਇੱਕ ਜਿਹੜੇ ਕਿਸਾਨਾਂ ਦਾ ਜਥਾ ਦਿੱਲੀ ਵੱਲ ਕੂਚ ਕਰੇਗਾ, ਹਾਲਾਂਕਿ ਲੀਡਰਾਂ ਨੇ ਪਹਿਲਾਂ ਕਿਹਾ ਸੀ, ਕਹਿੰਦੇ ਟਰੈਕਟਰ ਟਰਾਲੀਆਂ ਨਾ ਲੈ ਕੇ ਆਉਣ, ਤੁਸੀਂ ਤਾਂ ਹੁਣ ਉਸ ਤੋਂ ਵੀ ਪੂਰੇ ਸਹਿਮਤੀ ਦਿਖਾਈ ਦੇ ਰਹੀ ਹੈ।
ਤਿਆਰੀਆਂ ਉਧਰ ਚੱਲ ਰਹੀਆਂ, ਸਾਡੀਆਂ ਕੋਈ ਤਿਆਰੀਆਂ ਨਹੀਂ ਨਿਹੱਥੇ ਬੰਦਿਆਂ ਦੀਆਂ। ਆਪਾਂ ਤੇ ਭਾਈ ਆਪਣੇ ਮਰਜ਼ੀ ਵੜੇ ਐ ਚਾਅ ਨਾਲ ਸਲਾਮ ਮਿਲਾ ਕੇ ਤੋਰਨੇ ਅਰਦਾਸ ਕਰਕੇ, ਠੀਕ ਹੈ। ਤਿਆਰੀਆਂ ਤੇ ਉਧਰ ਚੱਲ ਰਹੀਆਂ ਜੀ, ਉਹ ਤਿਆਰੀਆਂ ਕਰ ਰਹੇ ਆ। ਆਪਾਂ ਬਸ ਲੀਡਰਸ਼ਿਪ ਨੇ ਇੱਥੇ ਜਾਬਤਾ ਬਣਾ ਕੇ ਰੱਖਣਾ, ਜਾਬਤੇ ਲਈ ਵਲੰਟੀਅਰ ਲਾਉਣੇ। ਤੁਸੀਂ ਦੇਖ ਰਹੇ ਹੋ ਇੱਧਰ ਸਾਡੀ, ਇਹ ਵੀ ਦੇਖ ਲਓ, ਆਹ ਦੇਖੋ ਨਾ, ਆਪਾਂ ਰੱਸੀ ਲਾਈ ਹੋਈ ਆ, ਆਹ ਰੱਸੀ ਆਪਣੀ ਹੈਗੀ ਵੀ ਇਹਦੋਂ ਗਾਹਾਂ ਕੋਈ ਵੀ ਸਾਡਾ ਬੰਦਾ ਨਹੀਂ ਜਾਊਗਾ।
ਜੀ ਜੀ, ਠੀਕ ਹੈ,
ਇਹ ਬੈਰੀਕੇਡਿੰਗ ਸਾਡੀ ਹੋਗੀ, ਇਹਦੇ ਪਿੱਛੇ ਟਰਾਲੀਆਂ ਦੀ ਬੈਰੀਕੇਡਿੰਗ ਆ, ਕੋਈ ਮਸ਼ੀਨਰੀ ਪਿਛਲੇ ਬੰਨੋਂ ਨਹੀਂ ਆਊਗੀ, ਹੈਨਾ।
ਹੂੰ ਠੀਕ ਹੈ, ਜਾਣੀ ਜਾਣੀ ਉਧਰੋਂ ਵੀ ਕੋਈ ਨਹੀਂ ਆਊਗਾ, ਇਸ ਤੋਂ ਅੱਗੇ ਵੀ ਕੋਈ ਨਹੀਂ ਜਾਊਗਾ।
ਉਹ ਬਿਲਕੁਲ ਇੱਥੇ ਸਾਡੀ ਫੋਰਸ ਖੜੀ ਹੋਊਗੀ ਵਲੰਟੀਅਰ ਦੀ, ਵੀ ਇਹ ਤੋਂ ਗਾਂਹ ਕੋਈ ਜਾਬਤਾ ਤੋੜ ਕੇ ਅੱਗੇ ਨਹੀਂ ਜਾਊਗਾ।
ਠੀਕ ਹੈ।
ਸਾਡਾ ਕੰਮ ਹੈਗਾ ਆਪ ਜਾਬਤਾ ਬਣਾ ਕੇ ਰੱਖਣਾ, ਜਿਹੜਾ ਜਥਾ ਜਾਊਗਾ ਉਹੀ ਅੱਗੇ ਬਣੇ ਜਾਊਗਾ।
ਹੂੰ ਜਿਹੜੇ ਜਥੇ ਦੇ ਰੂਪ ਦੇ ਵਿੱਚ ਇੱਕ ਫਾਰਮ ਕੱਢਿਆ ਗਿਆ ਸੀ, ਉਹਦੇ ਮੰਗਟ ਹੋਰਾਂ ਨੇ ਵੀ ਕਿਹਾ ਸੀਗਾ, ਉਸ ਫਾਰਮ ਤੇ ਸਾਰਿਆਂ ਨੇ ਡਿਟੇਲ ਭਰਤੀ ਹੈ ਆਗੂ ਨੇ।
ਹਾਂ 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 ਮੈਨੂੰ ਲੱਗਦਾ ਮੰਗਟ ਸਾਹਿਬ ਨੂੰ ਵੱਧ ਪਤਾ ਹੋਊਗਾ, ਕੋਈ ਸੈਂਕੜੇ ਤੋਂ ਵੱਧ ਨਾ ਆਏ ਨੇ। ਆਪਾਂ ਉਹ ਬਰਜੀਵੜਾ ਜਥਾ ਦਿੱਲੀ ਕੂਚ ਇਹ ਗੂਗਲ ਤੇ ਕੀਤਾ ਹੈਗਾ ਵਾ, ਕਿਸਾਨ ਮਜ਼ਦੂਰ ਮੋਰਚਾ at the rate Gmail dot com ਉਹਦੇ ਵਿੱਚ ਵੀ ਹੈਗਾ। ਉੱਥੇ ਜਾ ਕੇ ਕੋਈ ਗੂਗਲ ਤੇ ਸਵੈ ਇੱਛਾ ਨਾਲ ਆਪਦਾ ਨਾਂ, ਬਾਪ ਦਾ ਨਾਂ, ਠੀਕ ਹੈ, ਆਪਣਾ ਪਿੰਡ, ਪਤਾ, ਵੀ ਮੈਂ ਜਿਹੜੇ ਆ ਕਿਸਾਨਾਂ ਮਜ਼ਦੂਰਾਂ ਦੇ ਮੰਗਾਂ ਨੂੰ ਹੱਲ ਕਰਾਂ ਵੇਖੇ ਸਵੈ ਇੱਛਾ ਦੇ ਨਾਲ ਜਥੇ ਵਿੱਚ ਸ਼ਾਮਲ ਹੋਣਾ ਚਾਹੁੰਦਾ।
ਅੱਗੇ ਅੱਗੇ ਪ੍ਰਸ਼ਾਸਨ ਵੱਲੋਂ ਜਿਹੜਾ ਰੋਕਿਆ ਜਾ ਰਿਹਾ, ਕਿਉਂਕਿ ਉਹਨਾਂ ਧਾਰਾ ਵੀ ਲਗਾਤੀ ਹੈ ਕਿ ਪੰਜ ਬੰਦੇ ਤੋਂ ਵੱਧ ਬੰਦੇ ਨਹੀਂ ਇੱਥੇ ਇਕੱਠੇ ਹੋ ਸਕਦੇ। ਇਹ ਅੱਗੇ ਜਿਹੜੀ ਕਿ ਇੱਕ ਹੋਰ ਲੇਅਰ ਲਾ ਦਿੱਤੀ ਗਈ, ਚਾਨਣੀ ਲੁਕਾ ਕੇ ਲਗਾ ਕੇ ਲੁਕਾ ਦਿੱਤਾ ਗਿਆ।
ਆਹੋ, ਉਹਨਾਂ ਨੂੰ ਲੱਗਦਾ ਵੀ ਜਿਹੜਾ ਤਸ਼ੱਦਦ ਕਰਾਂਗੇ ਨਜ਼ਰ ਨਾ ਨਾ ਆਵੇ ਵੀ ਅਸੀਂ ਕੀ ਤਿਆਰੀਆਂ ਕਰ ਰਹੇ ਹਾਂ, ਚਾਨਣੀ ਦੇ ਅੰਦਰ ਦਿਖਣ ਨਾ, ਉਹ ਜਿਹੜਾ ਲੁਕਵਾਂ ਏਜੰਡਾ ਸਰਕਾਰ ਦਾ ਨਜ਼ਰ ਆਉਂਦਾ ਨਾ ਵੀ ਕੀ ਆ। ਦੇਖੋ, ਅਸੀਂ ਸਮਝਦੇ ਹਾਂ ਵੀ ਇਹ ਨੈਤਿਕ ਤੌਰ ਤੇ ਸਾਡੀ ਜਿੱਤ ਆ। ਮੈਨੂੰ ਲੱਗਦਾ ਵੀ ਕਿੰਨੇ ਕੇਂਦਰੀ ਮੰਤਰੀ, ਕਿੰਨੇ ਸੂਬਿਆਂ ਦੇ ਮੰਤਰੀ ਇਹ ਬਿਆਨ ਕਰ ਰਹੇ ਨੇ ਵੀ ਇਹਨਾਂ ਦਾ ਟਰੈਕਟਰ ਟਰਾਲੀ ਦਾ ਹੀ ਰੌਲਾ ਵਾ, ਉੱਥੇ ਕੋਈ ਹਥਿਆਰ ਹੋ ਸਕਦੇ ਆ, ਕੋਈ ਦਿੱਲੀ ਜਾ ਕੇ ਨਿਸ਼ਕਾਨ ਕਰ ਦੇਣਗੇ ਗੱਲਾਂ। ਹਾਈ ਕੋਰਟ ਦੇ ਵਿੱਚ ਕੀ ਆਂਦਾ ਇਹ ਸੁਪਰੀਮ ਕੋਰਟ ਦੇ ਵਿੱਚ ਹਲਫਨਾਮਿਆਂ 'ਚ ਬੋਲ ਦਿੱਤਾ ਗਿਆ, ਉਹਨਾਂ ਨੇ ਵੀ ਕਿਹਾ ਵੀ ਜਾਣ ਦਿਓ।
ਜੀ ਜੀ, ਹੂੰ ਹੂੰ
ਫਿਰ ਦੇਸ਼ ਦੇ ਇਹਨਾਂ ਮੰਤਰੀ ਦੇ ਅਹੁਦਿਆਂ ਦਾ ਜਾਂ ਦੇਸ਼ ਦੀਆਂ ਵੱਡੀਆਂ ਅਦਾਲਤਾਂ ਦੇ ਸਨਮਾਨ ਦਾ ਕੀ ਬਣ ਗਿਆ?
ਹੂੰ
ਇਹਦਾ ਮਤਲਬ ਕਿਸੇ ਵੀ ਕੀਮਤ ਤੇ ਸਾਨੂੰ ਜਾਣ ਨਹੀਂ ਸੀ ਦੇਣਾ ਹੈਗਾ। ਇਹ ਨੈਤਿਕ ਤੌਰ ਤੇ ਸਾਡੀ ਜਿੱਤ ਆ।
ਠੀਕ ਹੈ।
ਅਸੀਂ ਦੁਨੀਆ ਨੂੰ ਦਿਖਾ ਲੈਣਾ ਵੀ ਇਹ ਹੁਣ ਕੋਈ ਲੋਕਤੰਤਰਿਕ ਦੇਸ਼ ਰਹਿੰਦਾ ਸਾਨੂੰ ਨਜ਼ਰ ਨਹੀਂ ਆ ਰਿਹਾ, ਇਹ ਇੱਕ ਡਿਕਟੇਟਰਸ਼ਿਪ ਵੱਲ ਵੱਧ ਰਿਹਾ। ਅਸੀਂ ਤੇ ਕਹਾਂਗੇ ਪ੍ਰਮਾਤਮਾ ਅਕਲ ਬਖਸ਼ੇ ਸਾਡੇ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ ਨੂੰ, ਉਹ ਦੇਸ਼ ਦੇ ਕਿਸਾਨਾਂ ਨੂੰ ਕਿਸੇ ਵਿਰੋਧੀ ਦੇਸ਼ ਵਜੋਂ ਦੁਸ਼ਮਣ ਵਾਲਾ ਟਰੀਟਮੈਂਟ ਨਾ ਕਰਨ।
ਪੰਧੇਰ ਸਾਹਿਬ, ਅੱਗੇ ਕਿਸਾਨ ਜਾਣਗੇ, ਇੱਕ ਸੌ ਇੱਕ ਕਿਸਾਨਾਂ ਦਾ ਜਥਾ ਜਾਏਗਾ, ਜੇਕਰ ਗ੍ਰਿਫਤਾਰ ਕਰ ਲਿਆ ਜਾਂਦਾ ਜਾਂ ਕੋਈ ਵੀ ਨੁਕਸਾਨ ਹੁੰਦਾ, ਉਸ ਤੋਂ ਬਾਅਦ ਅੱਗੇ ਦੀ ਰਣਨੀਤੀ ਕੀ ਰਹਿਣ ਵਾਲੀ ਮੋਰਚੇ ਦੀ?
ਨਹੀਂ ਦੇਖੋ, ਇਹ ਤਾਂ ਜਦੋਂ ਜਥਾ ਜਾਊਗਾ ਅੱਗੇ ਕੀ ਘਟਨਾਵਾਂ ਘਟਦੀਆਂ ਨੇ, ਅਜੇ ਉਹਦੇ ਬਾਰੇ ਪ੍ਰੈਡਿਕਟ ਕਰਨਾ ਤਾਂ ਬਾਹਲਾ ਠੀਕ ਨਹੀਂ ਨਾ ਹੈਗਾ। ਉਦੋਂ ਬਾਅਦ ਸਾਰੀਆਂ ਗੱਲਾਂ ਤੇ ਮੋਰਚੇ ਦੀ ਲੀਡਰਸ਼ਿਪ ਵਿਚਾਰ ਕਰੂਗੀ।
ਹੂੰ ਤੁਸੀਂ ਕਿਹਾ ਸੀਗਾ ਕਿ ਡੇਲੀ ਜਥਾ ਜਾਇਆ ਕਰ, ਕੱਲ੍ਹ ਵਾਸਤੇ ਵੀ ਜਥਾ ਤਿਆਰ?
ਹਾਂ ਬਿਲਕੁਲ, ਹਰ ਤਿਆਰ ਹੈ। ਦੇਖੋ ਜਥਾ ਕਿਸ ਹਾਲਤ ਵਿੱਚ ਜਾਂਦਾ, ਕੀ ਵਾਪਰਦਾ ਵਾ, ਵਾਪਸ ਆਉਂਦਾ, ਉਹਦੇ ਤੇ ਹੀ ਅਗਲਾ ਜਥਾ ਡਿਪੈਂਡ ਕਰਦਾ। ਕੋਈ ਜ਼ਿਆਦਾ ਸਮੱਸਿਆ ਆਊਗੀ, ਸਾਨੂੰ ਨੁਕਸਾਨ ਹੁੰਦਾ ਦਿਖੂਗਾ, ਅਸੀਂ ਜਥੇ ਨੂੰ ਰੋਕ ਵੀ ਸਕਦੇ ਇੱਕ ਦਿਨ। ਸਾਡਾ ਸਭ ਕੁਝ ਠੀਕ ਰਹੂਗਾ ਤੇ ਕੰਟੀਨਿਊਟੀ ਕੱਲ੍ਹ ਵੀ ਜਾਊਗਾ। ਇਹ ਸਾਰਾ ਕੁਝ।
ਅੱਜ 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 ਕਿੰਨੇ ਵਜੇ ਜਥਾ ਚੱਲਣ ਵਾਲਾ?
ਅੱਜ ਇੱਕ ਵਜੇ ਜਥੇ ਨੇ ਚੱਲਣਾ ਹੈ।
ਤੇ ਤਿਆਰੀਆਂ ਹੋ ਚੁੱਕੀਆਂ ਸਾਰੀਆਂ ਜਥੇ ਦੀਆਂ ਨੂੰ ਲੈ ਕੇ?
ਹਾਂ ਬਿਲਕੁਲ, ਅਸੀਂ ਸ਼ਹੀਦੀ ਪੁਰਬ ਇੱਥੇ ਲਗਭਗ ਅੱਠ ਵਜੇ ਸੰਗਤ ਆ ਜਾਣੀ ਆ, ਦਸ ਵਜੇ ਤੱਕ ਅਰਦਾਸ ਹੋ ਜਾਊਗੀ ਸਾਡੀ ਇੱਥੇ ਜੋ ਕੰਮ ਕਰ, ਤੇ ਉਦੋਂ ਗਾਹਾਂ ਫਿਰ ਬਾਰਾਂ ਵਜੇ ਆਪਾਂ ਲਾਈਨ ਅਪ ਕਰ ਲਾਂਗੇ। ਪੂਰੇ ਇੱਕ ਵਜੇ ਜੋ ਸਮਾਂ ਦਿੱਤਾ ਹੋ ਗਿਆ ਉਸੇ ਸਮੇਂ ਨਾਲ ਜਥਾ ਤੁਰੂ।
ਤਾਂ ਪੂਰੇ ਸਮੇਂ ਤੇ ਮੰਗਟ ਸਾਹਿਬ, ਜਿਹੜਾ ਇੱਕ ਗੂਗਲ ਫਾਰਮ ਚਲਾਇਆ ਸੀਗਾ ਜਿਹਦੇ ਵਿੱਚ ਸਵੈ ਇੱਛਾ ਦੇ ਨਾਲ ਕਿਸਾਨਾਂ ਤੋਂ ਭਰਾਇਆ ਗਿਆ ਸੀਗਾ ਜਿਨ੍ਹਾਂ ਨੇ ਜਾਣਾ, ਕਿੰਨੇ ਕੁ ਉਸ ਦੇ ਵਿੱਚ ਐਂਟਰੀਆਂ ਆ ਚੁੱਕੀਆਂ ਹੁਣ ਲਗਭਗ?
ਦੇਖੋ ਜੀ, ਇਸ ਵੇਲੇ ਤਕਰੀਬਨ ਤੇਰਾਂ ਸੌ ਦੇ ਕਰੀਬ ਐਂਟਰੀਜ਼ ਆ ਗਈਆਂ ਨੇ। ਇਹਦੇ ਵਿੱਚ ਕਾਫੀ ਲੋਕ ਆਲੇ ਦੁਆਲੇ ਦੇ ਪਿੰਡਾਂ ਦੇ ਕੱਲ੍ਹ ਸ਼ਾਮ ਤੱਕ ਆ ਖੁਦ ਆ ਕੇ, ਜਿਨ੍ਹਾਂ ਤੋਂ ਮਤਲਬ ਕੁਝ ਬੰਦਿਆਂ ਤੋਂ ਐਕਸੈਸ ਨਹੀਂ ਕੀਤਾ ਜਾ ਰਿਹਾ ਸੀ, ਉਹਨਾਂ ਨੇ ਖੁਦ ਆ ਕੇ ਫਾਰਮ ਇੱਥੇ ਭਰਵਾਏ ਆ ਵੀ ਜੀ ਸਾਡਾ ਫਾਰਮ ਭਰ ਦਿਓ, ਆਪਦੇ ਆਧਾਰ ਕਾਰਡ ਤੇ ਸਾਰਾ ਕੁਝ ਲੈ ਕੇ ਆਏ ਸੀ।
ਜੀ।
ਤੇ ਇਸ ਕਰਕੇ ਹੁਣ ਉਤਸ਼ਾਹ ਤੇ ਲੋਕਾਂ ਦੇ ਵਿੱਚ, ਕਿਉਂਕਿ ਜੇ ਇਸ ਖਿੱਤੇ ਦਾ ਆਪਾਂ ਇਤਿਹਾਸ ਦੇਖ ਲਈਏ, ਇਸ ਇਸ ਖਿੱਤੇ ਨੇ ਹਮੇਸ਼ਾ ਹੀ ਦੇਸ਼ ਦੇ ਲਈ ਤੇ ਇਨਸਾਨੀਅਤ ਦੇ ਲਈ ਕੁਰਬਾਨੀਆਂ ਦਿੱਤੀਆਂ ਨੇ, ਔਰ ਇਹ ਖਿੱਤਾ ਹਮੇਸ਼ਾ ਹੀ ਧਰਮ ਜਾਤੀ ਪਾਤ ਤੋਂ ਉੱਤੇ ਉੱਠ ਕੇ ਇਸ ਮੁਲਕ ਦੇ ਲਈ, ਜਿਹੜਾ ਅੱਜ ਮੁਲਕ ਹੈ, ਉਹਦੇ ਲਈ ਖੜਾ ਰਿਹਾ ਆ। ਤੇ ਚਾਹੇ ਉਹ ਜੇ ਆਪਾਂ ਅੰਗਰੇਜ਼ਾਂ ਦੇ ਸ਼ਾਸਨ ਦਾ ਦੇਖ ਲਈਏ ਜਾਂ ਮੁਗਲਾਂ ਦੇ ਸ਼ਾਸਨ ਦਾ ਦੇਖ ਲਈਏ, ਜਾਂ ਜਦੋਂ ਵੀ ਕੋਈ ਵਿਦੇਸ਼ੀ ਆਕਰਮਣਕਾਰੀ ਆਏ ਆ ਤੇ ਇਸ ਖਿੱਤੇ ਦੇ ਲੋਕਾਂ ਨੇ ਉਹਨਾਂ ਦਾ ਜ਼ਬਰ ਦਾ ਮੁਕਾਬਲਾ ਕੀਤਾ। ਨਾਲੇ ਜੇ ਤੁਸੀਂ ਅੱਜ ਵੀ ਦੇਖੋ, ਅੱਠ ਡਿਗਰੀ ਨੌ ਡਿਗਰੀ ਟੈਂਪਰੇਚਰ ਹੈ, ਤੇ ਤੁਸੀਂ ਜੇ ਕੈਮਰਾ ਘੁਮਾਓ ਤੇ ਤੁਸੀਂ ਦੇਖੋਗੇ ਵੀ ਭਾਰੀ ਸੰਖਿਆ 'ਚ ਬਜ਼ੁਰਗ ਨੇ ਇੱਥੇ, ਠੀਕ ਹੈ। ਔਰ ਤੁਸੀਂ ਦੇਖੋ ਜਿਹੜੇ ਕੁਝ ਬੰਦੇ ਕਹਿ ਦਿੰਦੇ ਆ ਵੀ ਜੀ ਇਹ ਵਿਹਲੇ ਆ, ਉਹ ਮੈਂ ਤਾਂ ਕਹਿੰਦਾ ਵੀ ਇੱਕ ਦਿਨ ਇੱਥੇ ਰਾਤ ਕੱਟ ਕੇ ਵੇਖ ਲਓ, ਪਤਾ ਲੱਗ ਜੂਗਾ।
ਪਤਾ ਲੱਗ ਜਾਂਦਾ।
ਤੇ ਠੰਡੀ ਹਵਾ ਚੱਲਦੀ ਹੈ, ਕੰਨਾਂ ਦੇ ਆਏ ਆਰ ਪਾਰ ਨਿਕਲਦੀ ਹੈ। ਤੇ ਤੁਸੀਂ ਦੇਖ ਲਓ ਸਾਡੇ ਸਾਡੀ ਕੌਮ ਦਾ ਜਜ਼ਬਾ, ਕਿਸਾਨੀ ਕੌਮ ਦਾ, ਡਟੇ ਹੋਏ ਆ। ਫਰਵਰੀ ਤੋਂ ਲੈ ਕੇ ਹੁਣ ਤੱਕ ਡਟੇ ਹੋਏ ਸੀ। ਜਦੋਂ ਆਏ ਸੀ ਉਦੋਂ ਵੀ ਇਦਾਂ ਦੀ ਠੰਡ ਸੀ ਤੇ ਅੱਜ ਵੀ ਇਦਾਂ ਦੀ ਠੰਡ।
ਠੰਡ ਉਸੇ ਤਰ੍ਹਾਂ ਦੀ। ਮੰਗਟ ਸਾਹਿਬ, ਇੱਕ ਜਿਹੜਾ ਪ੍ਰਸ਼ਾਸਨ ਵੱਲੋਂ ਮੰਗ ਕੀਤੀ ਜਾ ਰਹੀ ਸੀ ਕਿ ਕੋਈ ਤੁਹਾਡੇ ਕੋਲ ਪਰਮਿਸ਼ਨ ਹੈਗੀ ਆ ਅੱਗੇ ਜਾ ਕੇ ਧਰਨਾ ਲਾਉਣ ਦੀ, ਜੰਤਰ ਮੰਤਰ ਦੀ ਜਾਂ ਰਾਮਲੀਲਾ ਗਰਾਊਂਡ ਦੀ, ਉਸ ਨੂੰ ਲੈ ਕੇ ਕੋਈ ਅਪਡੇਟ ਆਇਆ ਹੁਣ ਤੱਕ?
ਦੇਖੋ, ਪਹਿਲੀ ਗੱਲ ਤੇ ਪਰਮਿਸ਼ਨ ਕਾਹਦੇ ਲਈ? ਅਸੀਂ ਪ੍ਰੋਟੈਸਟ ਕਰਨਾ ਹੈ, ਮਤਲਬ ਸਰਕਾਰ ਤੋਂ ਪਰਮਿਸ਼ਨ ਲੈ ਕੇ ਕਰੀਏ ਜੀ ਅਸੀਂ ਤੁਹਾਡੇ ਖਿਲਾਫ ਪ੍ਰੋਟੈਸਟ ਕਰਨਾ, ਤੁਸੀਂ ਸਾਡੀਆਂ ਗੱਲਾਂ ਨਹੀਂ ਮੰਗਦੇ। ਇਹ ਤੇ ਸਿਧਾਂਤਿਕ ਤੌਰ ਤੇ ਜਿਹੜਾ ਮੋਦੀ ਜੀ ਕਹਿ ਗਏ ਪਰਸੋਂ ਚੌਥ ਚੰਡੀਗੜ੍ਹ ਵੀ ਅਸੀਂ ਕਲੋਨੀਅਲ ਕਾਨੂੰਨ ਖਤਮ ਕਰਤੇ, ਇਹ ਤਾਂ ਕਲੋਨੀਅਲ ਕਾਨੂੰਨ ਹੈ। ਫਰ ਇੰਗਲੈਂਡ ਦੇ ਫਾਰਮਰਸ ਨੇ, ਫਰਾਂਸ ਦੇ ਫਾਰਮਰਸ ਨੇ ਸਰਕਾਰ ਤੋਂ ਪਰਮਿਸ਼ਨ ਲਈ ਸੀ। ਪ੍ਰੋਟੈਸਟ ਦਾ ਮਤਲਬ ਕੀ ਹੁੰਦਾ ਵੀ ਮੇਰੀ ਗੱਲ ਸੁਣੋ, ਜਿਹੜਾ ਬੰਦਾ ਸੋਨਮ ਵਾਂਗਚੁਕ ਪਰਮਿਸ਼ਨ ਮੰਗਦਾ ਸੀ ਉਹਨੂੰ ਦੇਤੀ, ਠੀਕ ਹੈ, ਮਸਲਾ ਇਸ ਗੱਲ ਦਾ ਹੈ ਵੀ ਇਹ ਜਿਹੜੀ ਸੰਘੀ ਮਾਨਸਿਕਤਾ ਆਰ ਐਸ ਐਸ, ਇਹ ਆਪਣਾ ਖਿਲਾਫ ਵਿਰੋਧ ਨਹੀਂ ਚੱਲ ਸਕਦੀ। ਇਹਨਾਂ ਨੂੰ ਪੁੱਛੋ ਵੀ ਜਦੋਂ ਤੁਸੀਂ ਵਿਪਕਸ਼ 'ਚ ਸੀਗੇ, ਤੁਸੀਂ ਪਰਮਿਸ਼ਨਾਂ ਲੈ ਕੇ ਕਰਦੇ ਸੀ। ਸਾਡੀ ਰਾਜਧਾਨੀ ਹੈ, ਸਾਡਾ ਮੁਲਕ ਹੈ, ਠੀਕ ਹੈ, ਇਹ ਕੋਈ ਬੰਗਲਾਦੇਸ਼ 'ਚ ਥੋੜ੍ਹੀ ਜਾਣਾ ਜਾਂ ਅਮਰੀਕਾ 'ਚ ਜਾਣਾ, ਸਾਨੂੰ ਪਰਮਿਟ ਲੈਣਾ ਪੈਣਾ।
ਠੀਕ ਹੈ, ਠੀਕ ਠੀਕ ਹੈ। ਤਾਂ ਆਪਣੀ ਰਾਜਧਾਨੀ ਜਾਣਾ, ਆਪਣੀ ਰਾਜਧਾਨੀ ਦੇ ਵਿੱਚ ਜਾ ਕੇ ਪ੍ਰਦਰਸ਼ਨ ਕਰਨਾ। ਇੱਕ ਇਸ ਪਾਸੇ ਦੀਆਂ ਤਸਵੀਰਾਂ ਵੀ ਦਿਖਾਵਾਂਗੇ ਕਿ ਜਿਸ ਪਾਸੇ ਨੂੰ ਕਿਸਾਨਾਂ ਨੇ ਵਧਣਾ, ਅਤੇ ਸਾਡੇ ਨਾਲ ਕੁਝ ਹੋਰ ਕਿਸਾਨ ਆਗੂ ਵੀ ਮੌਜੂਦ ਹੋਣਗੇ। ਤੇਜਵੀਰ ਜੀ ਆਜੋ, ਨਾਲੇ ਜਿਹੜੀ ਕਿ ਨਾਲ ਤਸਵੀਰਾਂ ਵੀ ਦਿਖਾ ਦਿੰਦੇ ਆ। ਇੱਧਰ ਜਿੱਧਰ ਕਹਿ ਸਕਦੇ ਆ ਪੁਲਿਸ ਵੱਲੋਂ ਬੈਰੀਕੇਟਿੰਗ ਤਾਂ ਉਸੇ ਤਰ੍ਹਾਂ ਹੀ ਹੈ, ਜਿਸ ਤਰੀਕੇ ਨਾਲ ਪਹਿਲਾਂ ਬੈਰੀਕੇਟਿੰਗ ਸੀਗੀ ਉਸੇ ਤਰੀਕੇ ਦੇ ਮੁਤਾਬਿਕ ਹੀ ਬੈਰੀਕੇਟਿੰਗ ਦੀ ਲੇਅਰ ਹਜੇ ਵੀ ਆ, ਪਰ ਇੱਕ ਜਿਹੜੀ ਚਾਨਣੀਆਂ ਲਗਾ ਦਿੱਤੀਆਂ ਗਈਆਂ, ਅੱਗੋਂ ਕਵਰ ਅਪ ਕਰ ਦਿੱਤਾ ਗਿਆ। ਤੇਜਵੀਰ ਜੀ, ਕਿਸ ਇਸ ਨੂੰ ਕਿਸ ਤਰੀਕੇ ਨਾਲ ਦੇਖੀਏ ਜਿਹੜੀਆਂ ਸਾਰੀ ਅੱਗੇ ਹਾਲਾਤ ਦਿਖ ਰਹੇ ਨੇ?
ਅ, ਸਭ ਤੋਂ ਪਹਿਲਾਂ ਅੱਜ ਗੁਰੂ ਤੇਗ ਬਹਾਦਰ ਦੇ ਦਾ ਅ, ਸ਼ਹੀਦੀ ਦਿਹਾੜਾ ਹੈ ਤੇ ਸਭ ਨੂੰ ਕੋਟ-ਕੋਟ ਪ੍ਰਣਾਮ ਕਰਦੇ ਹਾਂ ਤੇ ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਵੱਡਾ ਸਵਾਲ ਆਹ ਹੈ ਕਿ ਪੰਜਾਬ ਦੀ ਹੱਦ ਦੇ ਅੰਦਰ ਸਾਰਾ ਕੁਝ ਹੋ ਰਿਹਾ ਹੈ ਤੇ ਪੰਜਾਬ ਦੇ ਲੋਕ, ਪੰਜਾਬ ਦੀ ਜਨਤਾ ਪੰਜਾਬ ਦੀ ਸਰਕਾਰ ਨੂੰ ਪੁੱਛੇ ਕਿ ਉਹਨਾਂ ਨੇ ਇਹ ਸਾਰਾ ਕੁਝ ਸੈਂਟਰ ਫੋਰਸਿਸ ਨੂੰ ਵਰਤਣ ਵਾਸਤੇ ਦੇਤਾ ਜਾਂ ਹਰਿਆਣਾ ਸਰਕਾਰ ਦਾ ਇੱਥੇ ਕਬਜ਼ਾ ਹੋ ਗਿਆ ਹੈ।
ਹੂੰ ਹੂੰ ਹੂੰ
ਜਿੰਨੀ ਕਾਰਵਾਈ ਹੋਈ ਹੈ, ਕੱਲ ਡੀਐਸਪੀ ਨੇ, ਡੀਆਈਜੀ ਨੇ ਮੰਨਿਆ ਕਿ ਪੰਜਾਬ ਦੀ ਧਰਤੀ ਦੇ ਉੱਪਰ ਹੋ ਰਿਹਾ, ਪਰ ਉਹ ਕੋਈ ਅਫੀਸ਼ੀਅਲੀ ਸਟੇਟਮੈਂਟ ਕਿਉਂ ਨਹੀਂ ਦੇ ਰਹੇ?
ਹੂੰ ਹੂੰ
ਸਭ ਤੋਂ ਵੱਡੀ ਗੱਲ ਆਹ ਹੈ। ਸਭ ਤੋਂ ਵੱਡਾ ਸਵਾਲ ਵੀ ਆਹੀ ਹੈ ਵੀ ਜੀ ਹਾਂ, ਕੱਲ ਤਾਂ ਮੀਟਿੰਗ ਦੇ ਵਿੱਚ ਵੀ ਇਹ ਗੱਲ ਕਹੀ ਹੈ ਵੀ ਇਹ ਦੇਖੋ, ਇਹ ਸਾਰਾ ਕੁਝ ਪੰਜਾਬ ਦੀ ਧਰਤੀ ਤੇ ਹੋ ਰਿਹਾ ਤੇ ਹਰਿਆਣੇ ਦੇ ਡੀਐਸਪੀ ਨੇ ਮਤਲਬ ਕਿ ਲਤਾੜ ਪਾਈ ਸਿੱਧੀ ਉਹਨਾਂ ਨੂੰ।
ਹੂੰ ਕੱਲ ਤਾਂ ਕੱਲ ਤਾਂ ਮੀਟਿੰਗ ਵੀ ਹੋਈ ਸੀਗੀ, ਮੀਟਿੰਗ ਦੇ ਵਿੱਚ ਮੰਨ ਗਏ। ਹੂੰ ਹੂੰ
ਉਹ ਕਹਿੰਦੇ ਕਹਿੰਦੇ ਇਹ ਜੀ ਕਰ ਲੈਣ, ਕਹਿੰਦੇ ਅਸੀਂ ਤਾਂ ਕਰਾਂਗੇ ਜੀ।
ਅੱਛਾ।
ਹਾਂ, ਮਤਲਬ ਕਿ ਇੰਨੀ ਜ਼ਰੂਰਤ ਹੈ ਤੇ ਇਹ ਇਹ ਦੱਸਦੀ ਹੈ ਵੀ ਮਤਲਬ ਕਿ ਜਿਹੜੀ ਉਹ ਗੋਡਿਆਂ ਭਾਰ ਹੈ ਭਗਵੰਤ ਮਾਨ ਸਰਕਾਰ ਇਸ ਸਾਰੀ ਕਾਰਵਾਈ ਦੇ ਉੱਪਰ, ਇੱਕ ਵੀ ਸ਼ਬਦ ਉਹਨਾਂ ਦਾ ਨਾ ਬੋਲਣਾ ਉਹਨਾਂ ਦੀ ਨਪੁੰਸਕਤਾ ਨੂੰ ਇਹ ਜ਼ਾਹਰ ਕਰਦਾ ਹੈ।
ਹੂੰ ਹੂੰ ਤਾਂ ਹੁਣ ਅੱਗੇ ਜਦੋਂ ਜਾਣਾ, ਅੱਗੇ ਪਹਿਲਾਂ ਜਿਹੜੀ ਗੱਲ ਚੱਲਦੀ ਸੀ, ਕਹਿੰਦੇ ਕਹਿੰਦੇ ਬੈਰੀਕੇਡ ਸਾਈਡ ਤੇ ਹੋ ਰਹੇ ਆ, ਕੁਝ ਹੋ ਰਿਹਾ, ਪਰ ਮੈਨੂੰ ਲੱਗਦਾ ਲੇਅਰਾਂ ਤਾਂ ਹੋਰ ਵਧਾਈਆਂ ਜਾ ਰਹੀਆਂ।
ਇਹੋ ਜਿਹਾ ਕੁਝ ਨਹੀਂ ਹੈਗਾ, ਕੋਈ ਬੈਰੀਕੇਡ ਸਾਈਡ ਨਹੀਂ, ਉਹਨਾਂ ਨੇ ਉਲਟਾ ਹੋਰ ਪੱਕਾ ਕੀਤਾ ਹੈ, ਜਾਲੀ ਲਾਤੀ ਹੈ, ਅੰਦਰ ਕੰਡੇ ਵਾਲੀ ਤਾਰ ਲਾਤੀ ਹੈ।
ਹੂੰ
ਸਾਡੇ ਕੋਲ ਇੱਕ ਵੀਡੀਓ ਵੀ ਮਤਲਬ ਕਿ ਉਹ ਉਹ ਪਤਾ ਨਹੀਂ ਉਹਨਾਂ ਨੇ ਆਪਦੇ ਵਾਸਤੇ ਬਣਾਈ ਸੀਗੀ, ਉਹ ਵਾਇਰਲ ਹੋ ਕੇ ਆਈ ਹੈ, ਜਿਹਦੇ ਵਿੱਚ ਵੱਡੇ ਜਾਲਾਂ ਦੀ ਤਾਰਾਂ ਦੇ ਜਿਹੜੇ ਨਕਸ਼ੇ ਨੇ ਉਹ ਦਿਖ ਰਹੇ ਨੇ ਤੇ ਕਿੱਲਾ ਕੱਢ ਰਹੇ ਨੇ।
ਹੂੰ ਹੂੰ ਹੂੰ
ਪਰ ਉਹੀ ਸਵਾਲ ਫੇਰ ਮੁੜ ਹੈ ਵੀ ਪੰਜਾਬ ਦੀ ਧਰਤੀ ਤੇ ਸਾਰਾ ਕੁਝ ਹੋ ਰਿਹਾ, ਪੰਜਾਬ ਦੀ ਸਰਕਾਰ ਬੰਦ ਚੁੱਪ ਹੈ, ਪੰਜਾਬ ਦੀ ਦੂਸਰੀ ਬੁੱਕ ਹੈ, ਪੰਜਾਬ ਦੇ ਵੱਡੇ ਬੁੱਧੀਜੀਵੀ ਨੇ ਉਹ ਨਹੀਂ ਕੁਝ ਨਹੀਂ ਬੋਲ ਰਹੇ ਕਿ ਪੰਜਾਹ ਕਿਲੋਮੀਟਰ ਤੱਕ ਬੀ ਐਸ ਐਫ ਆ ਗਈ ਤੇ ਅੱਗੇ ਦੋ ਕਿਲੋਮੀਟਰ ਤੱਕ ਹਰਿਆਣਾ ਆ ਗਿਆ।
ਹੂੰ ਹੂੰ ਹੁਣ ਹੁਣ ਕਿਸਾਨ ਅੱਗੇ ਜਾਣਗੇ ਜਾਂ ਰੁਕਣਗੇ?
ਕਿਸਾਨ ਅੱਗੇ ਜਾਣਗੇ ਜੀ। ਅੱਜ ਉਹੀ ਇਤਿਹਾਸ, ਹਿੰਦ ਦੀ ਚਾਦਰ ਜਿਹੜੇ ਪੂਰੇ ਦੇਸ਼ ਦੇ ਹਿੰਦੂਆਂ ਦਾ ਜਨੇਊ ਬਣਾਉਣ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹੀਦੀ ਦਿੱਤੀ ਸੀਗੀ, ਅੱਜ ਪੂਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦੇ ਲਈ ਐਮ ਐਸ ਪੀ ਦਿਵਾਉਣ ਵਾਸਤੇ ਉਹਨਾਂ ਦੇ ਦੱਸੇ ਹੋਏ ਰਾਹਾਂ ਦੇ ਉੱਪਰ ਇੱਥੋਂ ਮਰਜ਼ੀ ਬਣਿਆ ਦਾ ਜਥਾ ਤੁਰੂਗਾ।
ਹੂੰ ਹੂੰ ਠੀਕ ਹੈ, ਠੀਕ ਹੈ। ਤਾਂ ਇੱਥੋਂ ਇੱਕ ਮਰਜੀਵੜਿਆਂ ਦਾ ਜਥਾ ਚੱਲੇਗਾ।